ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਤਾਂ ਪਹਿਲਾਂ ਹੀ ਕੁਦਰਤ ਦੀ ਮਾਰ ਪੈ ਗਈ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਵੀ ਉਹਨਾਂ ਦਾ ਮਜ਼ਾਕ ਬਣਾ ਰਹੀ ਹੈ। ਇਸ ਬਾਰੇ ਗੱਲਬਾਤ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਮੇਹਰ ਸਿੰਘ ਤਲਵੰਡੀ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਵੀ ਕਿਸਾਨਾਂ ਦੀਆਂ ਫਸਲਾਂ ਦੀ ਗਿਰਦਾਵਰੀ ਕੀਤੀ ਜਾ ਰਹੀ ਹੈ, ਉਸ ਦਾ ਅਸਲੀ ਰੂਪ ਕੁਝ ਹੋਰ ਹੀ ਹੈ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਮੁਆਵਜ਼ੇ ਦੇਣ ਦੀ ਗੱਲ ਆਖੀ ਗਈ ਹੈ, ਪਰ ਦੂਜੇ ਪਾਸੇ ਪਟਵਾਰੀ ਅਤੇ ਕਾਨੂੰਗੋ ਪਿੰਡਾਂ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੀ ਗਿਰਦਾਵਰੀ ਕਰਨ ਆਉਂਦੇ ਨੇ, ਉਹ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਉਹਨਾਂ ਦੀ ਗਿਰਦਾਵਰੀ ਕਰਨ ਦੇ ਬਜਾਏ ਉਹਨਾਂ ਦੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਬੈਠ ਕੇ ਅਤੇ ਏਸੀ ਰੂਮਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਜ਼ਮੀਨਾਂ ਦੀ ਗਿਰਦਾਵਰੀ ਕੀਤੀ ਜਾ ਰਹੀ ਹੈ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੈਂ ਧਰਮ ਸਿੰਘ ਘਰਿਆਲੀ, ਰਾੜੇਵਾਲੀ ਤੋਂ ਕਿਸਾਨ ਆਗੂ ਬੋਲਦਾ।
ਪ੍ਰਧਾਨ ਜੀ, ਕੀ ਮਸਲਾ ਜਿਹੜਾ ਪੁਤਲਾ ਫੂਕਿਆ ਗਿਆ ਜੀ?
ਮਹਾਰਾਜ ਜੀ, ਸਾਡੀ ਬੇਮੌਸਮੀ ਬਾਰਿਸ਼ ਹੋਣ ਕਰਕੇ ਕਣਕਾਂ ਦੀ ਫਸਲ ਤੇ ਇੰਨੀ ਤਬਾਹੀ ਹੋ ਗਈ ਆ ਕਿ ਜਿਹੜੀ ਹੱਦ ਤੋਂ ਵੱਧ ਆ। ਜ਼ਿਮੀਂਦਾਰ ਦੇ ਪੱਲੇ ਕੁਝ ਨਹੀਂ ਰਿਹਾ, ਬਿਲਕੁਲ ਸੱਟੇ ਗਲ ਚੁੱਕੇ ਆ, ਥੱਲਿਓਂ ਉੱਗ ਚੁੱਕੇ ਆ। ਜਿਹੜੇ ਸਾਨੂੰ ਇਹਨਾਂ ਨੇ ਪਟਵਾਰੀ ਭੇਜੇ ਆ ਵੇਖਣ ਵਾਸਤੇ, ਉਹ ਸਿਰਫ ਸੜਕਾਂ 'ਤੇ ਫਿਰ ਕੇ ਤੇ ਇਹੋ ਹੀ ਲਿਖੀ ਜਾਂਦੇ ਆ ਕਿ ਆਹ ਕਣਕ ਆ। ਇਹ ਨਹੀਂ ਦੱਸਦੇ ਕਿ ਕਿੰਨਾ ਨੁਕਸਾਨ ਹੋਇਆ ਤੇ ਇਹਦਾ ਕੀ ਮੁਆਵਜ਼ਾ ਮਿਲਣਾ ਚਾਹੀਦਾ। ਕੋਈ ਉਹਦਾ ਪਰਸੈਂਟੇਜ ਨਹੀਂ ਬਣਾ ਕੇ ਘੱਲਿਆ। ਇਹਨਾਂ ਦੇ ਨਾਲ ਹੋਣਾ ਚਾਹੀਦਾ ਸੀ ਕਿ ਕੋਈ ਮੁਲਾਜ਼ਮ ਖੇਤੀਬਾੜੀ ਵਾਲੇ ਆਉਂਦੇ ਤੇ ਨਾਲ ਦੀ ਨਾਲ ਇਹ ਬਣਾ ਕੇ ਦਿੰਦੇ ਕਿ ਇਹਦਾ 100% ਨੁਕਸਾਨ ਹੋਇਆ, ਇਹਦਾ 70% ਨੁਕਸਾਨ ਹੋਇਆ, ਇਹਨਾਂ ਨੂੰ ਕੁਝ ਨਾ ਕੁਝ ਮਿਲਣਾ ਚਾਹੀਦਾ। ਪਹਿਲੀ ਤਾਂ ਗੱਲ ਇਹ ਕਿ ਇਹਦਾ ਮੁਆਵਜ਼ਾ ਸਰਕਾਰ ਨੇ ਬਣਾਇਆ ਬੜਾ ਘੱਟ ਹੈ। ਜੇ ਬਣਾਇਆ ਹੈ, ਉਹਦੇ ਬਾਰੇ ਇਹਨਾਂ ਨੇ ਕੋਈ ਪਰਸੈਂਟੇਜ ਨਹੀਂ ਬਣਾਇਆ। ਇੱਕੋ ਸਿਰਫ ਵੇਖੀ ਜਾਂਦੇ ਵੀ ਇਹਦੇ ਵਿੱਚ ਚਟਾਲਾ ਤੇ ਇਹਦੇ ਵਿੱਚ ਕਣਕ ਆ। ਇਹਦੇ ਨਾਲ ਸਾਨੂੰ ਕੁਝ ਮਿਲਣ ਦੀ ਝਾਕ ਨਹੀਂ, ਕਿਉਂਕਿ ਜਿੰਨਾ ਚਿਰ ਤੱਕ ਸਾਡੀ ਕਣਕ ਦੇ ਖਲੋ ਕੇ ਵੱਟ ਦੇ ਉੱਤੇ ਕੋਈ ਅਫਸਰ, ਕੋਈ ਮੁਲਾਜ਼ਮ ਇਹ ਨਹੀਂ ਲਿਖਦਾ ਕਿ ਇੰਨੇ ਪਰਸੈਂਟੇਜ ਇਹਦਾ ਨੁਕਸਾਨ ਹੋ ਗਿਆ ਹੈ ਤੇ ਇਹਨੂੰ ਇੰਨਾ ਮੁਆਵਜ਼ਾ ਬਣਨਾ ਚਾਹੀਦਾ ਹੈ। ਇਹ ਜ਼ਰੂਰੀ ਸੀ ਕਿ ਉਹ ਲਿਖ ਕੇ ਦਿੰਦੇ ਕਿ ਇਹਦਾ 100% ਹੈ ਜਾਂ ਇਹਦਾ 70% ਆ। ਜੇ ਇਹਦੋਂ ਘੱਟ ਬਣਾਉਣਗੇ ਤੇ ਸਰਕਾਰ ਤੇ ਕੀ 15%, 15,000 ਰੁਪਈਆ ਦੇਣ ਦੀ, 15,000 ਰੁਪਈਆ ਨਾਲ ਤਾਂ ਬਣਦਾ ਕੁਛ ਨਹੀਂ। ਘੱਟ ਤੋਂ ਘੱਟ 50,000 ਰੁਪਈਆ ਕਿੱਲੇ ਪ੍ਰਤੀ ਦੇਣਾ ਚਾਹੀਦਾ ਸੀ।
ਕੀ ਨਾਮ ਆਪਣਾ ਜੀ?
ਮੈਂ ਆਤਮਾ ਸਿੰਘ ਘਰਿਆਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ।
ਤੇ ਪ੍ਰਧਾਨ ਜੀ, ਜਿਹੜਾ ਪੁਤਲਾ ਫੂਕਿਆ ਗਿਆ, ਕੀ ਮਸਲੇ ਨੂੰ ਲੈ ਕੇ ਫੂਕਿਆ ਗਿਆ ਜੀ?
ਦੇਖੋ ਜੀ, ਜਿਹੜਾ ਪੁਤਲਾ ਫੂਕਿਆ ਹੈ, ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਆ ਕਣਕ, ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਸਰਕਾਰ ਕੁੰਭਕਰਨ ਨੀਂਦ ਸੁੱਤੀ ਪਈ ਆ। ਉੱਥੇ ਬੈਠੇ ਏਸੀ ਕਮਰਿਆਂ ਦੇ ਵਿੱਚ ਬਿਆਨ ਦਿੱਤੇ ਜਾਂਦੇ ਆ, ਗਰਾਊਂਡ ਲੈਵਲ ਤੇ ਕੋਈ ਚੀਜ਼ ਨਹੀਂ ਵੇਂਹਦਾ।
ਪਟਵਾਰੀਆਂ ਨੂੰ ਕੱਲਿਆਂ ਨੂੰ ਗਰਦੌਰੀਆਂ ਕਰਨ ਵਾਸਤੇ ਘੱਲਿਆ ਤੇ ਉਹ ਪਿੰਡਾਂ ਦੇ ਜਿਹੜੇ ਆ ਪਾਰਟੀ ਦੇ ਉਹਨਾਂ ਦੇ ਆਗੂ ਬਣੇ ਆ, ਉਹਨਾਂ ਨੂੰ ਨਾਲ ਲੈ ਕੇ ਤੇ ਸੜਕ ਦੇ ਉੱਤੋਂ ਫਿਰ ਕੇ ਵੇਖ ਜਾਂਦੇ ਆ ਤੇ ਚੰਗੀ ਚੰਗੀ ਕਣਕ ਵੇਖ ਜਾਂਦੇ ਆ। ਜਿੱਥੇ ਕਿਸੇ ਦਾ ਨੁਕਸਾਨ ਹੋਇਆ ਉਹਨਾਂ ਨੂੰ ਕੁਝ ਦਿੰਦਾ ਨਹੀਂ, ਜਿੰਨਾ ਮਜ਼ਦੂਰ ਕਿਸੇ ਨੂੰ ਪੁੱਛਿਆ। ਸਾਡੀ ਤੇ ਪੁਰਜ਼ੋਰ ਮੰਗ ਆ ਵੀ ਜਿਹੜਾ ਮਜ਼ਦੂਰ ਆ ਉਹ ਇੱਕ ਅੰਗ ਆ ਕਿਸਾਨ ਦਾ। ਕਿਸਾਨ ਤੇ ਮਜ਼ਦੂਰ ਤੋਂ ਬਗੈਰ ਕੋਈ ਕੰਮ ਨਹੀਂ ਚੱਲ ਸਕਦਾ। ਇਸ ਕਰਕੇ ਮਜ਼ਦੂਰਾਂ ਨੂੰ ਵੀ ਉਹਨਾਂ ਦਾ ਬਣਦਾ ਹੱਕ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਘੱਟ ਤੋਂ ਘੱਟ 50,000 ਰੁਪਈਆ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਕਿਸਾਨਾਂ ਦੀ ਜਿਹਦੀ ਵੀ ਫਸਲ ਖਰਾਬ ਹੋਈ ਆ ਉਹਨੂੰ ਫੁੱਲ ਮੁਆਵਜ਼ਾ ਦਿੱਤਾ ਜਾਵੇ।
ਜਿਹੜਾ ਅੱਜ ਤੁਹਾਡੇ ਵੱਲੋਂ ਇਹ ਪੁਤਲਾ ਫੂਕਿਆ ਜਾ ਰਿਹਾ, ਕਿਸ ਮਕਸਦ ਨੂੰ ਲੈ ਕੇ ਫੂਕਿਆ ਜਾ ਰਿਹਾ ਜੀ ਇਹ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਹਾਂ। ਪਿਛਲੇ ਦਿਨ ਹੀ ਬੇਮੌਸਮੀ ਬਰਸਾਤ ਪੂਰੇ ਪੰਜਾਬ ਦੇ ਵਿੱਚ ਬਹੁਤ ਹੋਈ, ਜਿਹਦੇ ਤੇ ਪੰਜਾਬ ਸਰਕਾਰ ਵੱਲੋਂ ਗਰਦੌਰੀਆਂ ਕਰਨ ਲਈ ਆਦੇਸ਼ ਦਿੱਤੇ ਗਏ। ਉਹ ਆਦੇਸ਼ ਦਿੱਤਿਆਂ ਨੂੰ ਅੱਜ ਤਕਰੀਬਨ ਮੇਰੇ ਹਿਸਾਬ ਦੇ ਵਿੱਚ 20-25 ਦਿਨ ਹੋ ਗਏ, ਪਰ ਉਹਦੇ ਵਿੱਚ ਜਿਹੜੀ ਹਰਕਤ ਕੀ ਵੇਖੀ ਗਈ ਆ ਕਿ ਜਿਵੇਂ ਕਿ ਆ ਪਿਛਲੇ ਦਿਨ 3 ਤਰੀਕ ਨੂੰ ਅਸੀਂ ਮਾਨਯੋਗ ਡੀਸੀ ਸਾਹਿਬ ਤਰਨਤਾਰਨ ਦੇ ਪੂਰੀ ਟੀਮ ਲੈ ਕੇ ਗਏ ਸਾਂ, ਇੱਕ ਧਰਨਾ ਲਾਇਆ ਸੀ। ਉਹਦੇ ਵਿੱਚ ਪਤਾ ਕੀਤਾ ਵੀ ਕੀ ਡਾਇਰੈਕਸ਼ਨਾਂ ਕੀ ਆ। ਡਾਇਰੈਕਸ਼ਨਾਂ ਇਹ ਸੀ ਕਿ ਪੂਰੇ ਪੰਜਾਬ ਦੇ ਵਿੱਚ ਖੇਤੀਬਾੜੀ ਅਫਸਰ ਦੋ ਨਾਲ ਜਾਣਗੇ ਤੇ ਪਟਵਾਰੀ ਜਾਊਗਾ, ਪਿੰਡ ਵੀ ਜਾਊਗਾ, ਕਿਸੇ ਗੁਰਦੁਆਰੇ ਕਿਤੇ ਵੀ ਨਹੀਂ ਬਹੂ। ਉਹ ਜਾ ਕੇ ਤੇ ਜਿੱਥੇ ਨੁਕਸਾਨ ਹੋਇਆ ਜਿਹਦਾ ਵੀ, ਉਹਦੀ ਪੈਲੀ ਵਿੱਚ ਜਾ ਕੇ ਉਹਦਾ ਖਸਰਾ ਨੰਬਰ ਪਾ ਕੇ ਗਰਦੌਰੀ ਕਰੂਗਾ ਤੇ ਉਹਨੂੰ ਬਣਦਾ ਮੁਆਵਜ਼ਾ ਮਿਲੂਗਾ। ਪਰ ਇੱਥੇ ਨਾ ਦੋ ਤਰ੍ਹਾਂ ਗੱਲ ਹੋ ਰਹੀ ਆ ਕਿ ਉਹੋ ਹੀ 74 ਸਾਲ ਵਾਲਾ ਸਿਸਟਮ ਆ ਅੱਜ ਆਮ ਆਦਮੀ ਪਾਰਟੀ ਦੇ ਉਹ ਚੇਤੇ ਜਿਹੜੇ ਅੱਜ ਆਮ ਆਦਮੀ ਪਾਰਟੀ ਨੂੰ ਚਲਾ ਰਹੇ ਆ, ਉਹ ਪਟਵਾਰੀ ਨੂੰ ਗੱਡੀ 'ਚ ਬਹਾ ਲੈਂਦੇ ਆ, ਨਾਲ ਕੋਈ ਵੀ ਉਹਦੇ ਖੇਤੀਬਾੜੀ ਅਫਸਰ ਨਹੀਂ ਹੈਗਾ, ਆਪਦੀਆਂ ਪੈਲੀਆਂ ਲੈ ਜਾਂਦੇ ਆ ਤੇ ਜਿੱਥੇ ਨਹੀਂ ਨੁਕਸਾਨ ਹੋਇਆ ਉੱਥੇ ਵਿਖਾਉਂਦੇ, ਜਿੱਥੇ ਨੁਕਸਾਨ ਹੋਇਆ ਉੱਥੇ ਕੋਈ ਵੀ ਲੈ ਕੇ ਨਹੀਂ ਆਉਂਦਾ। ਵੱਡੀ ਤਰਾਸਦੀ ਆ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ, ਜਦੋਂ ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਤੱਕ ਪਹੁੰਚ ਕੀਤੀ ਜਾਵੇ, ਜਿਹਦਾ ਸੱਚੀ ਮੁੱਚੀ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਕੀਤੀ ਜਾਵੇ। ਵੱਡਾ ਨੁਕਸਾਨ ਹੋਇਆ। ਇਹਦੇ ਨਾਲ ਦੇ ਨਾਲ ਸਾਡੀ ਮੰਗ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਕਿ ਜਿੱਥੇ ਕਿਸਾਨਾਂ ਦੀਆਂ ਗਰਦੌਰੀਆਂ ਹੋ ਰਹੀਆਂ ਵਾ, ਪਿੰਡਾਂ ਦੇ ਵਿੱਚ ਮਜ਼ਦੂਰ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾ। ਅੱਜ ਮਜ਼ਦੂਰ ਦਾ ਚੁੱਲ੍ਹਾ ਵੀ ਬੰਦ ਹੋ ਗਿਆ, ਕਿਉਂਕਿ ਇਸੇ ਕਣਕ ਤੋਂ ਹੀ ਮਜ਼ਦੂਰ ਨੂੰ ਝਾਕ ਸੀ, ਮੈਂ ਸਿੱਟੇ ਚੁਣੂੰਗਾ, ਮੈਂ ਦਿਹਾੜੀ ਕਰੂੰਗਾ, ਮੈਂ ਕਿਸੇ ਦੇ ਨਾਲ ਜਾਊਂਗਾ ਤੇ ਉੱਥੋਂ 4 ਮਣ ਕਣਕ ਲੈ ਕੇ ਆਊਂਗਾ। ਪਰ ਉਹ ਬਿਲਕੁਲ ਬੰਦ ਹੈ, ਕਿਉਂਕਿ ਜੋ ਸਾਡੇ ਕੋਲ ਕਿਸਾਨ ਕੋਲ ਕੋਈ ਨਹੀਂ ਰਿਹਾ ਤੇ ਮਜ਼ਦੂਰ ਕੋਲੋਂ ਕੀ ਮਿਲੂਗਾ। ਇਸ ਤਰ੍ਹਾਂ ਸਾਡੀ ਮੰਗ ਆ ਪੰਜਾਬ ਸਰਕਾਰ ਕੋਲ ਕਿ ਜਿੱਥੇ ਕਿਸਾਨ ਦੀ ਗਰਦੌਰੀ ਹੋ ਰਹੀ ਆ ਉੱਥੇ ਨਾਲ ਪਿੰਡ ਦੇ ਮਜ਼ਦੂਰਾਂ ਦੀ ਵੀ ਨਿਸ਼ਾਨਦੇਹੀ ਕੀਤੀ ਜਾਵੇ। ਜਿਹੜੇ ਘਰ ਦੇ 10 ਮੈਂਬਰ ਆ ਉਹਨਾਂ ਨੂੰ 50,000 ਰੁਪਈਆ ਘੱਟ ਤੋਂ ਘੱਟ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹ ਵੀ ਹੱਥ ਧੋ ਕੇ ਬਹਿ ਗਏ ਆ। ਇਹ ਵੱਡੀ ਤਰਾਸਦੀ ਆ।
ਇੱਕ ਪ੍ਰਧਾਨ ਜੀ, ਵੇਖਿਆ ਜਾ ਰਿਹਾ ਕਿ ਜਿਹੜੀਆਂ ਗਰਦਾਵਰੀਆਂ ਉਹ ਵਿਧਾਇਕ ਆਪਦੇ ਦਫ਼ਤਰਾਂ ਵਿੱਚ ਵਿਧਾਇਕ ਬਿਠਾ ਕੇ ਕਰਾ ਰਹੇ ਨੇ।
ਉਹ ਤਾਂ ਮੈਂ ਗੱਲ ਕਰਦੀ ਪਹਿਲਾਂ, ਇਹ ਤਾਂ ਸਪਸ਼ਟ ਵਾ, ਜੇ ਪਟਵਾਰੀ ਜਾਂਦਾ ਨਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਚੌਧਰੀ ਆ, ਜਿਹੜਾ ਆਮ ਆਦਮੀ ਪਾਰਟੀ ਦਾ ਚੌਧਰੀ ਉਹਨੂੰ ਗੱਡੀ 'ਚ ਬਹਾ ਲੈਂਦਾ ਵਾ ਤੇ ਆਪਦੇ ਖੇਤਾਂ 'ਚ ਲੈ ਜਾਂਦਾ ਵਾ। ਇਹਦੇ ਤੇ ਵੱਡੀ ਤਰਾਸਦੀ ਆ। ਇਹਦੇ ਤੇ ਭਗਵੰਤ ਮਾਨ ਸਰਕਾਰ ਨੂੰ ਵੱਡਾ ਐਕਸ਼ਨ ਲੈਣਾ ਚਾਹੀਦਾ ਵਾ ਕਿ ਆਮ ਲੋਕਾਂ ਨੂੰ ਸੱਦ ਕੇ ਉਹਦੀ ਪੈਲੀ 'ਚ ਜਾ ਕੇ ਪਟਵਾਰੀ ਖਸਰਾ ਨਾਲ ਲਵੇ, ਉਹਦਾ ਵੇਖੇ ਤੇ ਉਹਦਾ ਜਿਹੜਾ ਨਿਸ਼ਾਨਦੇਹੀ ਆ ਉਹ ਖੇਤੀਬਾੜੀ ਮਹਿਕਮਾ ਕਰੇ। ਇਹਦੀ 80% ਨੁਕਸਾਨ ਹੋਇਆ ਵਾ, 100% ਹੋਇਆ ਵਾ, ਤੇ ਉਹ ਜ਼ਿਮੀਂਦਾਰ ਨੂੰ ਉਹਦੀ ਭਰਪਾਈ ਹੋ ਸਕੇ। ਅਚਾਨਕ ਪਿੱਛੇ ਕੀ ਹੁੰਦਾ ਵੀ ਗੜੇ ਅਸੀਂ ਘਰਿਆਲੇ ਖੜੇ ਆ, ਗੜੇ ਘਰਿਆਲੇ ਪੈਂਦੇ ਆ ਤੇ ਪੈਸੇ ਕਿਹਨੂੰ ਮਿਲਦੇ ਆ? ਲੱਗੋਂ ਕੋਠੀ ਵਾਲੇ ਨੂੰ। ਕਿੰਨੀ ਦੂਰ ਆ, ਪੈਸੇ ਮਿਲਦੇ ਖੇਮ ਕਰਨ ਵਾਲੇ ਨੂੰ। ਪਿਛਲੀਆਂ ਸਰਕਾਰਾਂ ਦੇ ਵਤੀਰਾ ਰਿਹਾ ਵਾ ਇਹ ਆਪਦੇ ਚੇਤੇ ਰਜਾਉਣਾ ਤੇ ਸਰਕਾਰ ਨੂੰ ਚੂਨਾ ਲਾਉਣਾ। ਸਰਕਾਰ ਦਾ ਜਿਹੜਾ ਪੈਸਾ ਵਾ ਉਹ ਸਾਡਾ 1-1 ਰੁਪਈਆ ਟੈਕਸ ਦਾ ਵਾ, ਉਹਦੀ ਦੁਰਵਰਤੋਂ ਨਹੀਂ ਹੋਣ ਦਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਜਿੱਥੇ ਵੀ ਕਿਤੇ ਇਹੋ ਜਿਹੀ ਆਫਤ ਆਊਗੀ, ਉੱਥੇ ਪਟਵਾਰੀਆਂ ਨੂੰ, ਖੇਤੀਬਾੜੀਆਂ ਨੂੰ, ਡੀਸੀਆਂ ਨੂੰ, ਐਸਡੀਓ ਨੂੰ ਘੇਰ ਕੇ ਤੇ ਦੁਬਾਰਾ ਫੇਰ ਨਿਸ਼ਾਨਦੇਹੀ ਕਰਾਊ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।